ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਮਾਹਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਗੁਰਬਖਸ਼ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਝੋਟੀਆਂ ਔਂਸਰ ਆ। ਡਿਟੇਲ ਇਹਨਾਂ ਝੋਟੀਆਂ ਦੀ ਕੀ ਸਾਰੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦੇ ਹਾਂ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਲੱਗਿਆ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆਪਣੀ ਕਰਨੀ ਹੁੰਦੀ ਹੈ। ਆਪਣੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਵੀਰਾਂ ਨੂੰ ਬੇਨਤੀ ਕਰਦਾ ਫੇਸਬੁੱਕ ਚੈਨਲ ਤੇ ਇੰਸਟਾਗ੍ਰਾਮ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਭਾਜੀ।
ਵੀਰ ਜੀ ਆਪਣਾ ਐਡਰੈਸ ਬੋਲ ਦਿਓ ਵੀਰ।
ਪਿੰਡ ਮਾਲ, ਤਹਿਸੀਲ ਵੀ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ?
ਅੱਸੀ ਪੰਜ ਸੌ ਚੁਤਾਲੀ ਉਣੰਜਾ ਸੱਤ ਸੌ ਸੱਠ।
ਠੀਕ ਹੈ ਜੀ।
ਹਾਂਜੀ।
ਇਹ ਵੀਰੇ ਵਪਾਰ ਦਾ ਕੰਮ ਕਰਦੇ ਹੋ ਜਾਂ ਘਰ ਦੀਆਂ ਝੋਟੀਆਂ?
ਹਾਂਜੀ ਭਾਜੀ, ਝੋਟੀਆਂ ਦੇ ਦੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਡਿਟੇਲ ਇਹਦੀ ਵੀਰੇ, ਝੋਟੀ ਤੋਂ ਸ਼ੁਰੂ ਕਰੀਏ, ਇਹਦਾ ਕੀ ਕਿੰਨੀ ਉਮਰ ਹੈ ਜੀ?
ਇਹ ਇਹ ਭਾਜੀ ਖੀਰੀ ਹੈ ਜੀ ਬਿਲਕੁਲ।
ਅੱਛਾ ਜੀ, ਉਮਰ ਕਿੰਨੀ ਦੀ ਹੋ ਗਈ?
ਹਾਂਜੀ, ਡੇਢ ਕੁ ਸਾਲ ਦੀ ਹੈ ਜੀ।
ਡੇਢ ਸਾਲ ਦੀ ਹੈ।
ਹਾਂਜੀ
ਤੋਰ ਕੇ ਦਿਖਾਈ ਮੁੰਡੇ ਜੀ। ਦੋਸਤੋ, ਦੰਦਾਂ ਚੋਂ ਬਿਲਕੁਲ ਦੁੱਧ ਵਾਲੇ ਦੰਦ ਅਖੀਰੀ ਹੈ।
ਹਾਂਜੀ ਆਹ ਵੇਖੋ।
ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਰਹਿਣ ਦੇ। ਡੇਢ ਸਾਲ ਇਹਦੀ ਉਮਰ ਹੋ ਗਈ ਹੈ। ਮੋੜ ਮੋੜ ਲਾ ਵੀਰ, ਮੋੜ। ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ। ਅੱਖਾਂ ਦੋਸਤੋ ਦੋਵੇਂ ਬਿੱਲੀਆਂ ਵਾ। ਫੇਸ ਕੁਆਲਿਟੀ ਦੀ ਦੋਸਤੋ ਮੱਥੇ ਦੇ ਵਿੱਚ ਕੱਟ ਹੈਗਾ, ਪੂਛ ਵਾਈਟ ਹੈ, ਹੋਰ ਦੋਸਤੋ ਚਾਰੇ ਬਲੈਕ। ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਦੇ?
ਮੁੱਲ ਭਾਜੀ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ ਰੁਪਈਆ ਮਾਨਤਾਨ ਹੋ ਜੂਗਾ ਜੀ।
ਹਾਂਜੀ, ਕਰ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ,
ਵੀਹ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ, ਜਿਹੜਾ ਵੀਰ ਭਰਾ ਕੋਈ ਖਰੀਦਣਾ ਹੋਊਗਾ।
ਬਾਕੀ ਸੀਲ ਸਾਊ ਪੂਰੀਆਂ ਵਾ ਭਾਜੀ।
ਠੀਕ ਹੈ ਜੀ।
ਹਾਂਜੀ, ਥਣ ਥੁਣ ਵੀ ਵਿਖਾ ਦਿਓ ਨਾਲੇ।
ਮਾਨਤਾਨ ਦੋਸਤੋ ਵੀਰ ਕਹਿੰਦਾ ਵੀ ਆਪਾਂ ਪੂਰਾ ਕਰਾਂਗੇ ਮੌਕੇ ਤੇ।
ਥਣ ਥੁਣ ਵੀ ਆਹ ਵੇਖੋ, ਬਿਲਕੁਲ ਐਨ ਸੀਲ ਹੈਗੀਆਂ ਝੋਟੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਦੋ ਨੰਬਰ ਬਾਰੇ ਇਹਦੀ ਵੀਰ ਕਿੰਨੀ ਉਮਰ ਹੈ?
ਇਹ ਵੀ ਭਾਜੀ ਖੀਰੀ ਹੈ ਬਿਲਕੁਲ।
ਅੱਛਾ, ਇੰਨੀ ਕੁ ਉਮਰ ਡੇਢ ਕੁ ਸਾਲ ਦੀ।
ਹਾਂਜੀ, ਡੇਢ ਕੁ ਸਾਲ ਦੀ।
ਤੋਰੀ ਮੜੀ ਇਹਨੂੰ। ਦੋਸਤੋ, ਝੋਟੀਆਂ ਦੀ ਉਮਰ ਦੋਵਾਂ ਦੀ ਇੱਕੋ ਜਿਹੀ ਬਰਾਬਰ ਬਰਾਬਰ, ਤਕਰੀਬਨ ਡੇਢ ਸਾਲ ਦੀ। ਮੂੰਹ ਇਹ ਵੀ ਖੀਰੀ ਹੈ, ਦੁੱਧ ਵਾਲੇ ਦੰਦ ਦੀ ਹੈ।
ਸਿੰਘ
ਸ਼ੌਂਕ ਆ ਦੋਸਤੋ ਵੀਰ ਨੂੰ ਇਹ ਝੋਟੀਆਂ ਪਾਲਣ ਦਾ ਜਾਂ ਵੇਚਣ ਦਾ।
ਸਿੰਗ ਚੈੱਕ ਕਰਾਓ ਜੀ ਇਹਦੇ।
ਹਾਂਜੀ ਹਾਂਜੀ, ਰਿੰਗ ਸਿੰਗ ਹੈ ਦੋਸਤੋ ਬਿਲਕੁਲ ਦੋਵੇਂ
ਆਹ ਦੇਖੋ, ਹਰ ਉਂਗਲ ਵੀ ਨਹੀਂ ਲੰਘਦੀ ਜੀ, ਦੇਖੋ।
ਨਿੱਕੇ ਨਿੱਕੇ ਬਿਲਕੁਲ ਵੇਖੋ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਲੈ ਜਾਓ ਵੀਰ ਜੀ ਬੰਦ। ਦੋਸਤੋ ਦੋਵੇਂ ਝੋਟੀਆਂ ਦੋਵੇਂ ਖੀਰੀਆਂ, ਇਹਨੂੰ ਮੜੀ ਵੀਰ ਐ ਨੂੰ ਕਰਨ ਮੜੀ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਭਾਜੀ ਸਤਾਈ ਹਜ਼ਾਰ ਰੁਪਇਆ ਮੁੱਲ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਦੋਸਤੋ ਇਹਦਾ ਵੀਰ ਨੇ ਮੁੱਲ ਸਤਾਈ ਹਜ਼ਾਰ ਰੁਪਈਆ ਰੱਖਿਆ ਵਾ। ਮਾਨਤਾਨ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਹੋਊਗਾ ਖਰੀਦਣ ਦਾ ਮਾਨਤਾਨ ਜ਼ਰੂਰ ਹੋਊਗਾ। ਇਹ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਉਹਦਾ ਵੀਰ ਨੇ ਮੰਗਿਆ ਵੀਹ ਹਜ਼ਾਰ ਰੁਪਈਆ ਵੀਰ, ਇਹਦਾ ਵੀਹ ਹਜ਼ਾਰ ਰੁਪਈਆ ਮੰਗਿਆ।
ਹਾਂਜੀ।
ਤੇ ਦੋਸਤੋ ਇਸ ਤੋਂ ਇਲਾਵਾ ਵੀਰ ਦੇ ਕੋਲ ਤਿੰਨ ਬੱਕਰੇ ਵੀ ਆ। ਇਹਨਾਂ ਵੀਰ ਬੱਕਰਿਆਂ ਦੀ ਕਿੰਨੀ ਕਿੰਨੀ ਉਮਰ ਹੈ?
ਇਹ ਭਾਜੀ ਇੱਕ ਸਾਲ ਦੀ ਆ।
ਆ ਇਹ ਬੱਕਰਾ ਕਿ ਪਾਠੇ ਕਿ ਪਠੋਰੇ?
ਇਹ ਪੱਠ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਦੀ ਦੇ ਦੇਣੀ ਵੀਰੇ?
ਇਹ ਕੋਈ ਨਹੀਂ ਭਾਜੀ, ਫੋਨ ਲਾ ਕੇ ਜ- ਕਰ ਦਾਂਗੇ ਉਹ।
ਫੋਨ ਤੇ ਹੋਊਗਾ ਮੁੱਲ ਇਹਨਾਂ ਦਾ।
ਹਾਂਜੀ, ਉਹ ਜੋੜੀ ਆ ਪੱਠ ਪਠੋਰੇ ਦੀ ਜੀ।
ਠੀਕ ਹੈ ਜੀ। ਅੱਛਾ ਜੀ। ਦੋਸਤੋ ਆ ਬੱਕਰੀ ਤੇ ਬੱਕਰਾ ਦੋਵੇਂ,
ਹਾਂਜੀ, ਕੋਈ ਨਹੀਂ। ਹਾਂਜੀ, ਭੋਡੀਆਂ ਜੀ।
ਇਹਨਾਂ ਦਾ ਦੋਸਤੋ ਮੁੱਲ ਜਿਹੜਾ ਹੋਊਗਾ ਫੋਨ ਤੇ ਹੋਊਗਾ।
ਹਾਂਜੀ, ਨਹੀਂ ਦੇ ਦਾਂਗੇ।
ਠੀਕ ਹੈ ਜੀ।
ਠੀਕ।
ਦੋਸਤੋ ਨਗ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਤੇ ਆ, ਦੋ ਮੇਨ ਝੋਟੀਆਂ ਵਾ, ਦੋਵੇਂ ਝੋਟੀਆਂ ਦੀ ਡਿਟੇਲ ਤੁਹਾਨੂੰ ਸਾਰੀ ਵੀਰ ਨੇ ਦੱਸ ਦਿੱਤੀ ਹੈ। ਰੇਟ ਦੋਸਤੋ ਵੀਰ ਨੇ ਇੱਕ ਦਾ ਵੀਹ ਮੰਗਿਆ ਤੇ ਇੱਕ ਦਾ ਸਤਾਈ ਮੰਗਿਆ। ਮਾਨਤਾਨ ਦੋਸਤੋ ਜ਼ਰੂਰ ਤੋਂ ਹੋਊਗਾ। ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ, ਜਿਹੜੇ ਵੀਰ ਨੂੰ ਝੋਟੀਆਂ ਪਸੰਦ ਆਉਣਗੀਆਂ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਝੋਟੀਆਂ ਖਰੀਦ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡੇ ਵੀਡੀਓ ਦੇਖਣ ਵਾਸਤੇ।